ਗਲਤ ਢੰਗ ਨਾਲ ਰੋਡ ਕ੍ਰਾਸ ਕਰਨ ਤੇ ਇੱਕ ਵਿਅਕਤੀ ਨੇ ਗਵਾਈ ਆਪਣੀ ਜਾਨ। ਤੁਹਾਨੂੰ ਦੱਸ ਦਈਏ, ਸਾਰਾ ਮਾਮਲਾ ਫਗਵਾੜਾ ਦੇ ਸ਼ੂਗਰ ਮਿਲ ਚੌਂਕ ਦਾ ਹੈ, ਜਿੱਥੇ ਕਿ ਇੱਕ ਐਕਟਿਵਾ ਸਵਾਰ ਵਿਅਕਤੀ ਵੱਲੋਂ ਗਲਤ ਤਰੀਕੇ ਨਾਲ ਰੋਡ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨਾਲ ਤੇਜ਼ ਰਫ਼ਤਾਰ ਤੋਂ ਆ ਰਹੀ ਬੱਸ ਨੂੰ ਦੇਖ ਕੇ ਉਹ ਘਬਰਾ ਗਿਆ ਤੇ ਉਸ ਦੀ ਟੱਕਰ ਬੱਸ ਨਾਲ ਹੋ ਗਈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਮੌਜੂਦਾ ਬੱਸ ਯਾਤਰੀਆਂ ਤੇ ਰਾਹਗੀਰਾਂ ਨੇ ਦੱਸਿਆ ਕਿ ਇਹ ਨੌਜਵਾਨ ਫੁੱਟਪਾਥ ਵਾਲੀ ਸਾਈਡ ਤੋਂ ਰੋਡ ਕ੍ਰਾਸ ਕਰ ਰਿਹਾ ਸੀ ਤੇ ਉਸ ਦੀ ਘਬਰਾਹਟ ਕਾਰਨ ਇਹ ਹਾਦਸਾ ਵਾਪਰਿਆ। ਉਧਰ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਐਕਸੀਡੈਂਟ ਦੀ ਸੂਚਨਾ ਮਿਲੀ ਸੀ, ਜਿਸ ਨਾਲ ਉਹ ਤੁਰੰਤ ਮੌਕੇ ਤੇ ਪਹੁੰਚੇ, ਜਿੱਥੇ ਇੱਕ ਐਕਟਿਵਾ ਬੱਸ ਹੇਠਾਂ ਆਈ ਹੋਈ ਸੀ। ਜ਼ਖਮੀ ਨੌਜਵਾਨ ਨੂੰ ਤੁਰੰਤ ਸਿਵਲ ਹਸਪਤਾਲ ਫਗਵਾੜਾ ਪਹੁੰਚਾਇਆ ਗਿਆ ਅਤੇ ਬੱਸ ਤੇ ਐਕਟਿਵਾ ਨੂੰ ਸਾਈਡ ਤੇ ਕਰਵਾਉਂਦੇ ਹੋਏ ਟ੍ਰੈਫਿਕ ਮੁੜ ਸੁਚਾਰੂ ਕੀਤਾ ਗਿਆ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਨਮਿੰਦਰਜੀਤ ਹੈ ਜੀ। ਮੈਂ ਬੱਸ ਦੇ ਮੋਹਰੇ ਸੀਟ ਤੇ ਬੈਠਾ ਸੀਗਾ ਤੇ ਜਿਹੜਾ ਐਕਟਿਵਾ ਵਾਲਾ ਬੰਦਾ ਸੀਗਾ ਤੇ ਉਹ ਗੰਨੇ ਦੀ ਮਿੱਲ ਦੀ ਸਾਈਡ ਤੋਂ ਆ ਰਿਹਾ ਸੀਗਾ, ਗਲਤ ਸਾਈਡ ਤੋਂ ਆ ਰਿਹਾ ਸੀਗਾ
ਹਾਂਜੀ ਹਾਂਜੀ।
ਗਲਤ ਸਾਈਡ ਤੋਂ ਆ ਰਿਹਾ ਸੀ।
ਤੇ ਉਹ ਘਬਰਾ ਗਿਆ ਜਦੋਂ ਬੱਸ ਕੋਲ ਆਉਣ ਦੇ ਕਾਰਨ ਤੇ ਉਹ ਬੱਸ ਦੇ ਥੱਲੇ ਆ ਗਿਆ।
ਬੰਦੇ ਦੀ ਮੌਤ ਹੋ ਗਈ, ਬੰਦੇ
ਬਸ
ਇਹਨਾਂ ਨੇ ਆਪਣੇ ਵੱਲੋਂ
ਡੈਥ ਹੋ ਗਈ।
ਬੰਦੇ ਦੀ ਡੈਥ ਹੋ ਚੁੱਕੀ ਆ।
ਫੁੱਲ ਕੋਸ਼ਿਸ਼ ਕੀਤੀ ਬ੍ਰੇਕ ਮਾਰਨ ਦੀ,
ਬੱਸ ਵਾਲੇ
ਬੱਸ ਵਾਲਿਆਂ ਦੀ ਕੋਈ ਗਲਤੀ ਨਹੀਂ ਹੈਗੀ, ਕਿਉਂਕਿ
ਬਚਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਜਿੰਨੀ ਉਹਨਾਂ ਕੋਸ਼ਿਸ਼ ਕਰ ਸਕੇ ਕੀਤੀ ਹੈਗੀ ਆ, ਲੇਕਿਨ
ਜੀ ਗੋਰਾ ਵਾ।
ਗੋਰੇ ਭਾਈ, ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਇੱਧਰੋਂ ਆ ਰਹੇ ਜਲੰਧਰ ਰੋਡ ਤੋਂ ਇੱਧਰ ਨੂੰ ਆ ਰਹੇ ਸੀ, ਇਹਨਾਂ ਨੇ ਰੋਡ ਕ੍ਰਾਸ ਕੀਤਾ, ਉਧਰੋਂ ਬੱਸ ਆ ਰਹੀ ਤੇਜ਼।
ਇਹ ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ, ਕੱਲਾ ਹੀ ਸੀ, ਜਿੱਦਾਂ ਕੱਲਾ ਹੀ ਸੀ ਬੰਦਾ।
ਕਿੰਨੇ ਵਿਅਕਤੀ ਸੀਗੇ? ਹਾਂਜੀ, ਇਕੱਲੇ ਸੀ?
ਹਾਂਜੀ ਹਾਂਜੀ।
ਤੇ ਕਿੱਥੋਂ ਕਿੱਥੇ ਆ ਰਹੇ ਸੀ, ਪਤਾ ਕੁਛ?
ਇਹ ਇੱਧਰੋਂ ਆ ਰਹੇ ਸੀ, ਇਹਨੇ ਰੋਡ ਕ੍ਰੋਸ ਕੀਤਾ, ਇਹਨੇ ਫੁੱਟਪਾਥ ਤੋਂ
ਉਹ ਮੇਲ ਤੋਂ ਅੱਧੇ ਪਾਸੇ ਕੀਤੀ ਗਲਤ ਨਾ।
ਹਾਂਜੀ।
ਫੁੱਟਪਾਥ ਤੋਂ ਰੋਡ ਕ੍ਰੋਸ ਕੀਤਾ, ਉਧਰੋਂ ਬੱਸ ਆ ਰਹੀ ਸੀ, ਬੱਸ ਵਾਲੇ ਦੀ ਕੋਈ ਗਲਤੀ ਨਹੀਂ ਸੀ। ਇਹਨੇ ਜਿੱਦਾਂ ਅਚਾਨਕ ਹੀ ਬ੍ਰੇਕ ਗੱਭੇ ਮਾਰਤੀ ਡਰ ਕੇ, ਤਾਂ ਕਰਕੇ ਥੱਲੇ ਆ ਗਿਆ ਸਰ।
ਤੇ ਬੰਦਾ ਕਿੱਦਾਂ, ਸਹੀ ਆ?
ਬੰਦਾ ਤੁਹਾਡੇ ਸਾਹਮਣੇ ਹੀ ਲੰਮਾ ਪਿਆ ਜੀ।
ਕੁਝ ਪਤਾ ਲੱਗਾ ਕਿੱਥੇ ਦਾ, ਪਹਿਚਾਣ ਵਗੈਰਾ ਹੋਈ?
ਉਹ ਬੰਦੇ ਦੀ ਪਹਿਚਾਣ ਵਗੈਰਾ ਕੁਝ ਨਹੀਂ ਹੋਈ, ਉਹਦਾ ਫੋਨ ਤੋਂ ਫੋਨ ਗੱਲ ਕੀਤੀ ਆ, ਉਹਨਾਂ ਦੇ ਘਰ ਦੇ ਆ ਰਹੇ ਆ ਜੀ।
ਵੀ ਆ ਰਹੇ ਸੀ ਜਲੰਧਰ ਸਾਈਡ ਤੋਂ ਤੇ ਇਹ ਵੀ ਸ਼ਾਇਦ ਜਲੰਧਰ ਸਾਈਡ ਤੋਂ ਆਉਂਦੇ ਸੀਗੇ ਤੇ ਯਕਦਮ ਪਤਾ ਨਹੀਂ ਕੀ ਗੱਲ ਹੋਈ ਤੇ ਅਸੀਂ ਤਾਂ ਬਾਅਦ 'ਚ ਹੁਣ ਮੌਕੇ 'ਤੇ ਆਏ ਹਾਂ ਤੇ ਇਹਦਾ ਮਤਲਬ ਬੱਸ ਦੇ ਥੱਲੇ ਐਕਟਿਵਾ ਸਕੂਟਰੀ ਆਈ ਸੀ ਤੇ ਬੰਦੇ ਸਾਈਡ 'ਤੇ ਪਏ ਸੀਗੇ।
ਕਿਹੜੀ ਚੀਜ਼ ਦੇ ਉੱਪਰ ਸੀਗਾ ਇਹ ਬੰਦਾ?
ਬੰਦਾ ਐਕਟਿਵਾ ਸਕੂਟਰੀ ਸੀ।
ਜਿੱਦਾਂ ਇਹ ਪੁਲ ਵਾ, ਪੁਲ ਦੇ ਉੱਪਰ ਹੋਇਆ ਐਕਸੀਡੈਂਟ, ਇਹ ਬੰਦਾ ਕ੍ਰੋਸਿੰਗ ਕਰ ਰਿਹਾ ਸੀ ਜਾਂ ਕਿੱਦਾਂ, ਮਤਲਬ ਕਿ
ਇਹਦਾ ਪਤਾ ਨਹੀਂ ਲੱਗਾ ਕਰੋਸਿੰਗ ਦਾ, ਪਿੱਛੋਂ ਆ ਰਿਹਾ ਸੀਗਾ ਤੇ ਯਕਦਮ ਆਪਾਂ ਮੌਕੇ ਜਾਣ ਕੇ ਦੇਖਿਆ ਤੇ ਮਤਲਬ ਇਹ ਬੰਦਾ ਪਿੱਛੇ ਸਾਈਡ 'ਤੇ ਪਿਆ ਸੀਗਾ ਜੀ ਤੇ ਉਹਨੂੰ ਚੱਕ ਕੇ ਹੋਸਪਿਟਲ ਪਹੁੰਚਾ ਦਿੱਤਾ ਸਰ। ਤੇ ਬਾਕੀ ਠੀਕ ਹੈ, ਇੰਨੀ ਜਾਣਕਾਰੀ ਹੈ।
ਕੋਈ ਪਹਿਚਾਣ ਵਗੈਰਾ ਹੋਈ ਬੰਦੇ ਦੀ?
ਬਚਾਅ ਉਹਨਾਂ ਘਰ ਦੇ ਆ ਗਏ ਸੀਗੇ ਜੀ, ਪਹਿਲਾਂ ਹੀ ਸਾਡੇ ਤੋਂ ਪਹਿਲਾਂ ਹੀ ਟੈਲੀਫੋਨ ਕਰਤਾ ਸੀਗਾ।
ਘਰਦਿਆਂ ਨੂੰ ਇਤਲਾਹ ਕਰਤੀ ਉਹਦੇ? ਹਾਂਜੀ।
ਹਾਂਜੀ।